ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਨ ਦੀ ਸ਼ੁਰੂਆਤ ਹੋ ਚੁੱਕੀ ਆ ਤੇ ਦਿਨ ਦੀ ਸ਼ੁਰੂਆਤ ਵੀ ਬੜੇ ਸੋਹਣੇ ਅੱਜ ਮਹਾਰਾਜ ਨੇ ਜਿੱਦਾਂ ਨਾ ਆਪਦੇ ਲੇਖਾਂ 'ਚ ਲੇਖ ਲਿਖ ਕੇ ਜਿੱਦਾਂ ਸ਼ੁਰੂਆਤ ਕਰਾਈ ਆ। ਤੇ ਵੀਰ ਅਸੀਂ ਬੈਠੇ ਹੀ ਚਾਰੇ ਪੰਜੇ, ਤੇ ਸਾਡੇ ਬੈਠੇ ਬੈਠੇ ਕੁਦਰਤ ਵੱਲੋਂ ਮਤਲਬ ਸਾਡੇ ਨੂੰ ਸਲਾਹ ਬਣ ਗਈ ਵੀ ਚਲੋ ਦਰਬਾਰ ਸਾਹਿਬ ਮੱਥਾ ਟੇਕਣ ਚੱਲ ਚੱਲੀਏ। ਤੇ ਹੁਣ ਅਸੀਂ ਜਾ ਰਹੇ ਹਾਂ ਦਰਬਾਰ ਸਾਹਿਬ। ਦਾਸ ਦਾ ਤੁਹਾਨੂੰ ਪਤਾ ਹੀ ਆ, ਮੁਖਵਿੰਦਰ ਸਿੰਘ, ਕਰਮਜੀਤ ਸਿੰਘ ਤੇ ਗੋਰਾ ਸਰਾਏ।
ਕੁਲਦੀਪ ਸਿੰਘ ਗੋਰਾ।
ਤੇ ਅਸੀਂ ਹੁਣ ਜਾ ਰਹੇ ਹਾਂ ਦਰਬਾਰ ਸਾਹਿਬ, ਤੇ ਪ੍ਰੋਗਰਾਮ ਜਿੱਦਾਂ ਵੀ ਬਣਿਆ ਤੁਹਾਨੂੰ ਅੱਗੇ ਦਾ ਦੱਸਾਂਗੇ। ਰਾਤ ਰਹਿਣ ਦਾ ਬਣਦਾ ਜਾਂ ਦਿਨ ਦਿਨ ਸੇਵਾ ਕਰਕੇ ਵਾਪਸ ਹੁੰਨੇ ਅਸੀਂ।
ਤੁਹਾਨੂੰ ਦਰਸ਼ਨ ਕਰਾਉਣੇ ਆ ਕਿ ਸਾਰੇ ਉੱਥੇ।
ਦਰਸ਼ਨ ਕਰਾਵਾਂਗੇ ਦਰਬਾਰ ਸਾਹਿਬ ਦੇ ਤੁਹਾਨੂੰ ਵੀ ਕਿੰਨੇ ਗੁਰਦੁਆਰਿਆਂ 'ਚ ਸਾਡੇ ਤੋਂ ਮਹਾਰਾਜ ਨੇ ਲਿਖਿਆ ਸਾਡੇ ਕਰਮਾਂ 'ਚ। ਤੇ ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਆ ਇਸ ਟਾਈਮ ਤਲਵੰਡੀ ਚੌਧਰੀਆਂ ਲੰਘ ਕੇ, ਤੇ ਆ ਚੱਲੇ ਆਪਾਂ ਮੁੰਡੀ ਮੋੜ। ਮੁੰਡੀ ਮੋੜ ਤੱਕ, ਮੁੰਡੀ ਮੋੜ ਆ ਗਏ ਅਸੀਂ। ਡਰਾਈਵਰ ਸਾਡੇ ਦਾ ਸਿਰ ਦੁਖਣ ਲੱਗ ਪਿਆ ਵਾ। ਤੇ ਭੁੱਖ ਕਿਹਦਾ ਭੁੱਖ ਲੱਗ ਗਈ ਆ? ਭੁੱਖ ਲੱਗੀ ਆ?
ਚਾਹ ਨਾਲ ਪਕੌੜੇ ਖਾਣੇ ਆ।
ਚਾਹ ਨਾਲ ਪਕੌੜੇ ਸੀ ਤੇ ਰਾਹ 'ਚ ਪਾਣੀ ਵਾਲੇ ਹੀ ਸੀ, ਜੇ ਵਾਧੂ ਮਿਲਦੇ ਜਿਹਨੂੰ ਪੁੱਛਦੇ ਸੀ ਪਾਣੀ ਵਾਲੇ ਸੀ। ਤੇ ਘਰੋਂ ਸ਼ਰਧਾ ਭਾਵਨਾ ਇਹ ਲੈ ਗਿਆ ਵੀ ਸੁੱਚੇ ਮੂੰਹ ਹੀ ਜਾਣਾ ਵਾ,
ਇਹ ਸੱਚੇ ਮੂੰਹ ਜਾਣਾ। ਉਹ ਮੁੰਡੀ ਮੁੰਡੀ ਆਣ ਕੇ ਲੱਗੀ ਆ।
ਸੁੱਚੇ ਮੂੰਹ ਜਾਣਾ। ਤੇ ਮੇਰੇ ਹਿਸਾਬ ਨਾਲ ਵੀਹ ਕੁ ਪੱਚੀ ਕਿਲੋਮੀਟਰ ਹੀ ਆਏ ਆ, ਤੇ ਭੁੱਖ ਤਲਵੰਡੀ ਮੁੰਡੀ ਮੋੜ ਕੋ ਆ ਕੇ ਲੱਗ ਗਈ ਭੁੱਖ।
ਤੇ ਭੁੱਖ ਲੱਗੀ ਇਹਨੂੰ।
ਪਤਾ ਨਹੀਂ ਵੀ ਉੱਥੇ ਕੋਈ ਗੁਰਦੁਆਰਾ ਕਿਤੇ ਪਕੌੜਿਆਂ ਪਕਾੜਿਆਂ ਦਾ ਕਿਤੇ ਚੜਿਆ ਤੇਲ ਜਿਹਾ ਤੇ ਆਂਦਾ ਕੁਛ ਛਕੀਏ।
ਛਕਦੇ
ਵੇਖੋ ਬਾਕੀ ਹੁਣ ਕਿੰਨਾ ਟਾਈਮ ਕੱਢਦੇ ਆ, ਸਹਿਯੋਗ ਦੇ ਰਹੇ, ਵੱਧ ਤੋਂ ਵੱਧ ਹੌਸਲਾ ਅਫਜ਼ਾਈ ਕਰ ਰਹੇ ਆ ਸਿੰਘ ਦੀ ਵੀ ਕਿੰਨਾ ਕੁ ਟਾਈਮ ਕੱਢਦਾ ਹੁਣ।
ਡੱਕਦੇ ਡੱਕਦੇ ਕੋਈ ਨਹੀਂ ਕਿਸੇ ਕਦੇ
ਨਹੀਂ ਨਹੀਂ ਕੋਈ ਨਹੀਂ, ਲੜਾਂਗੇ
ਮੁੰਡੀ ਮੋੜ ਤੱਕ।
ਮੁੰਡੀ ਮੋੜ ਤੱਕ ਲੜਾਂਗੇ, ਕੋਈ ਨਹੀਂ, ਸਿੰਘ ਸੂਰਮੇ ਨਹੀਂ ਹਾਰਦੇ ਹੁੰਦੇ,
ਲੜਨੇ।
ਮੋੜ ਤੋਂ ਗਾਂਹ ਨੀ ਜਾਣਾ।
ਲੜਾਂਗੇ, ਕੁਛ ਨਹੀਂ ਹੁੰਦਾ।
ਰੁਕਾਂਗੇ ਦਰਬਾਰ ਸਾਹਿਬ ਹੀ ਹੁਣ, ਦਰਬਾਰ ਸਾਹਿਬ ਰੁਕਾਂਗੇ।
ਹੁਣ ਆਪਾਂ ਪਹੁੰਚ ਚੁੱਕੇ ਆ ਮੁੰਡੀ ਮੋੜ। ਸਿੰਘਾਂ ਦਾ ਸਿੰਘ ਦੇ ਸਿੱਧਕ ਇੱਥੇ ਹਾਰ ਗਿਆ, ਮੁੰਡੀ ਮੋੜ ਨਹੀਂ ਟੱਪਿਆ, ਪਰ ਸ਼ਰਧਾ ਤੇ ਬੜੀ ਲੈ ਕੇ ਆਇਆ ਇਹ ਵੀ ਘਰੋਂ ਸੁੱਚੇ ਮੂੰਹ ਹੀ ਦਰਬਾਰ ਸਾਹਿਬ ਪਹੁੰਚਣਾ ਵਾ। ਪਰ ਸਿੰਘ ਹੋਣੀ ਤੇ ਇੱਥੇ ਮੁੰਡੀ ਮੋੜ ਆ ਕੇ ਸਿੱਧ ਘਰ ਗਿਆ। ਆ ਸਰਦਾਰ ਸਾਹਿਬ ਜੀ, ਕੋਈ ਗੱਲ ਨਹੀਂ ਜੀ, ਅੱਧਾ ਘੰਟਾ ਕੱਢ ਲੈਣੇ, ਵੇਖ ਲਓ।
ਨਹੀਂ ਬਸ ਹੋ ਗਿਆ ਤੇ
ਹੁਣ ਤੇ ਫੌਜਾਂ ਨੇ ਵੀ ਇੱਧਰ ਕਹਿੰਦੇ ਵੀ ਕੜਾਹੀ ਜੀ ਵੀ ਤਲ ਗਏ ਆ। ਆਪਾਂ ਪਹੁੰਚ ਗਏ ਮੁੰਡੀ ਮੋੜ। ਬਾਈ ਤੂੰ ਪਕੌੜੇ ਪਕੌੜੇ ਖਵਾਉਣੇ, ਉਸ ਤੋਂ ਬਾਅਦ ਇਦਾਂ ਲੈ ਕੇ ਜਾਣਾ ਤੈਨੂੰ।
ਇਦਾਂ ਬਸ ਹੁਣ ਹੋ ਗਿਆ ਜਿਹੜਾ ਆਪਣੇ ਕਰੀ ਨਾ ਇੱਕ ਵਾਰੀ
ਹਾਂ
ਹੁਣ ਦਰਬਾਰ ਸਾਹਿਬ ਸਿੱਧੇ ਹੀ।
ਹਾਂ, ਬਸ ਹੁਣ ਦਰਬਾਰ ਸਾਹਿਬ ਸਿੱਧਾ ਰੁਕਣਾ। ਇਹ ਆ ਜੀ ਮੁੰਡੀ ਮੋੜ, ਇਹ ਆ ਇੱਧਰ ਨੂੰ ਜਾਂਦਾ ਆਪਣੇ ਅੰਮ੍ਰਿਤਸਰ ਨੂੰ ਰੋੜੇ। ਇਹ ਹੋ ਗਿਆ ਜੀ ਆਪਣਾ ਸੁਲਤਾਨਪੁਰ ਲੋਧੀ। ਇਹ ਜਿਹੜਾ ਰੋਡ ਜਾਂਦਾ ਜੀ ਆਪਣਾ ਕਪੂਰਥਲਾ ਫੱਤੋ ਢਿੰਗਾ ਵਾਇਆ। ਇਹ ਆ ਜੀ ਇੱਥੋਂ ਆਪਾਂ ਅੰਮ੍ਰਿਤਸਰ ਲਾ ਲਈਏ, ਗੋਇੰਦਵਾਲ, ਗੋਇੰਦਵਾਲ ਸਾਹਿਬ ਵੀ ਇੱਥੋਂ ਹੀ, ਹਰਿਮੰਦਰ ਸਾਹਿਬ ਅੰਮ੍ਰਿਤਸਰ ਨੂੰ ਇੱਧਰ ਨੂੰ।
ਮੁੰਡੇ ਹੁਣ ਦਏ ਆ ਮੱਤ ਦੇ ਪਕੌੜਿਆਂ ਨੂੰ, ਦੋ ਦੇ ਲੱਗੇ ਆ।
ਹੂੰ ਮੈਂ ਕਿਹਾ ਨਜ਼ਾਰਾ ਵੱਜ ਗਿਆ ਹੁਣ।
ਆਉ ਨਜ਼ਾਰੇ ਕਿ ਨਹੀਂ ਹੁਣ ਸਰਦਾਰ?
ਮੈਂ ਕਿਹਾ ਹੁਣ ਆਪਾਂ ਪਕੌੜੇ ਖਾ ਲਏ, ਹੁਣ ਨਹੀਂ ਆਪਾਂ ਨੂੰ ਦੁਪਹਿਰੇ ਤਿੰਨ ਵਜੇ ਤੱਕ ਨਹੀਂ ਪਰਵਾਹ, ਉਦੋਂ ਬਾਅਦ ਫੇਰ ਵੇਖਾਂਗੇ ਕੀ ਬਣਦਾ।
ਠੀਕ ਆ।
ਬੱਤੀਆਂ ਵਾਲੇ ਨਾ ਜਦੋਂ ਜਦੋਂ ਮਰਜ਼ੀ ਲੋਕੀ।
ਹੁਣ ਆਪਾਂ ਪਹੁੰਚ ਗਏ ਆ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਆਪਾਂ ਤੁਹਾਨੂੰ ਹੁਣ ਸ੍ਰੀ ਦਰਬਾਰ ਸਾਹਿਬ ਜਾ ਕੇ ਕਰਾਉਣੇ ਦਰਸ਼ਨ ਦਿਦਾਰੇ। ਆਪਣਾ ਗੋਲਡਨ ਗੇਟ। ਲਓ ਜੀ, ਆਪਾਂ ਪਹੁੰਚ ਗਏ ਆ ਸ੍ਰੀ ਅੰਮ੍ਰਿਤਸਰ ਸਾਹਿਬ। ਅਸੀਂ ਦਰਬਾਰ ਸਾਹਿਬ ਦੇ ਬਾਹਰ ਦਾ ਦ੍ਰਿਸ਼ ਦੇਖ ਸਕਦੇ ਆ। ਸੂਰਮੇ ਆਪਣੇ ਜਾਂਦੇ ਅੱਗੇ ਅੱਗੇ ਉੱਡਦੇ। ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਪਹੁੰਚ ਗਏ ਆਪਾਂ, ਦਰਸ਼ਨ ਕਰ ਸਕਦੇ ਹੋ ਤੁਸੀਂ। ਪਵਿੱਤਰ ਨਗਰੀ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ। ਗੁਰੂ ਰਾਮਦਾਸ ਦੇ ਪਵਿੱਤਰ ਦਰਬਾਰ ਤੇ ਆ ਕੇ ਮਨ ਨੂੰ ਇੰਨਾ ਕੁ ਸਕੂਨ ਮਿਲਦਾ ਨਾ, ਬੰਦੇ ਦੀ ਜਿੰਨੀਆਂ ਵੀ ਟੈਨਸ਼ਨਾਂ ਵਾ, ਜਿੰਨੇ ਵੀ ਦਿਮਾਗ ਸਭ ਉਹ ਜੋ ਵੀ ਆ ਸਾਰਾ ਕੋਈ ਮਹਾਰਾਜ ਸੱਚੇ ਪਾਤਸ਼ਾਹ ਦਰਬਾਰ ਦਰਬਾਰ ਤੇ ਆਣ ਕੇ ਸਭ ਕੁਝ ਦੂਰ ਹੋ ਜਾਂਦਾ। ਵਾਹਿਗੁਰੂ ਵਾਹਿਗੁਰੂ। ਮਹਾਰਾਜ ਸੱਚੇ ਪਾਤਸ਼ਾਹ ਮਿਹਰਾਂ ਕਰੀਂ, ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੀ ਮਹਾਰਾਜ ਸੱਚੇ ਪਾਤਸ਼ਾਹ। ਸਾਰੇ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੋ, ਕਿਰਪਾ ਕਰੋ।
ਘੰਟਾ ਡੇਢ ਲੱਗ ਜਾਣਾ।
ਲਓ ਜੀ, ਆਪਾਂ ਹੁਣ ਪਹੁੰਚ ਗਏ ਹਾਂ ਅਟਾਰੀ ਵਾਘਾ ਬਾਰਡਰ ਤੇ।
ਪਾਕਿਸਤਾਨ
ਇੱਕ ਬੰਨੇ ਆਪਣੇ ਇੰਡੀਆ ਝੰਡਾ, ਇੱਕ ਬੰਨੇ ਪਾਕਿਸਤਾਨ ਦਾ। ਆਪਣਾ ਗੁਰਸੇਵਕ ਹੋ ਗਿਆ ਗੁੱਸੇ, ਕਹਿੰਦਾ ਮੈਂ ਅੱਜ ਪਰੇਡ ਵੇਖ ਕੇ ਆਉਣੀ ਕਹਿੰਦਾ ਅੱਜ।
ਅੱਜ ਵੇਖ ਕੇ ਜਾਣੀ, ਜੋ ਮਰਜ਼ੀ ਹੋ ਜਾਏ ਅੱਜ।
ਇਹ ਲੜੀ ਜਾਂਦੇ ਸਾਡੇ ਨਾਲ, ਮੈਂ ਕੁੜਤਾ ਹੀ ਪਾੜਤਾ ਇੱਕ ਮਿੰਟ ਖਿੱਚ ਕੇ।
ਮੱਥਾ ਐਂ ਦਰਬਾਰ ਸਾਹਿਬ ਮੱਥਾ ਟੇਕ ਕੇ ਵਾਪਸ ਹੋਣ ਲੱਗੇ ਸੀ ਤੇ ਗੁਰਸੇਵਕ ਕਹਿੰਦਾ ਨਹੀਂ, ਮੈਂ ਪਰੇਡ ਵੇਖਣੀ ਵੇਖਣੀ ਅੱਜ।
ਨਹੀਂ ਨਹੀਂ ਆਏ।
ਵੇਖਣੀ ਵੇਖਣੀ, ਜੋ ਮਰਜ਼ੀ ਹੋ ਜਾਏ ਯਾਰ।
ਤੇ ਹੁਣ ਇਹਨੂੰ
ਉਦੋਂ ਦਾ ਮਨ ਪਤਾ ਚੱਕ ਚੱਕਰ ਪਤਾ ਕੀ, ਪਰੇਡ ਵੇਖਣ ਦਾ ਚੱਕਰ ਨਹੀਂਗਾ, ਮਨ ਬਹੁਤ ਦੁਖੀ ਹੋਇਆ ਪਿਆ ਵਾ ਪਾਣੀ ਵੇਖ ਵੇਖ ਕੇ ਵੇਖ ਵੇਖ ਕੇ ਨਾ।
ਤੇ ਅੱਜ ਦਾ ਮਨ ਖੁਸ਼ ਕਰਨ ਨੂੰ ਲਿਆਂਦਾ ਸੀ। ਕਹਿੰਦਾ ਦੋ ਮਹੀਨੇ ਹੋ ਗਏ ਪਾਣੀ 'ਚ ਬੈਠੇ ਆ, ਅੱਜ ਕਹਿੰਦਾ ਘੁੰਮ ਫਿਰ ਕੇ ਆਈਏ ਕਿਤੇ। ਤੇ ਹੁਣ ਇਹਨੂੰ ਪਰੇਡ ਇਹਨੂੰ ਹੁਣ ਪਰੇਡ ਵਿਖਾਉਣੀ ਅੱਜ।
ਅੱਜ ਅੱਜ ਥੋੜਾ ਜਿਹਾ ਮਾਈਂਡ ਸੈੱਟ ਕਰੀਏ, ਥੋੜਾ ਜਿਹਾ ਮਾਈਂਡ ਸੈੱਟ ਕਰੀਏ। ਤੇ ਆ ਮੇਰੇ ਵੀਰ ਹੈ ਇੱਕ ਦੇ ਦੇਣ, ਰਫਲ ਤੇ ਹੈਗੀ ਆ ਆਪਣੇ ਕੋਲ, ਟ੍ਰੇਨਿੰਗ ਵੀ ਹੈਗੀ ਆ।
ਤੇ ਤੈਨੂੰ ਉਹ ਫੌਜ 'ਚ ਭਰਤੀ ਕਰਾ ਦਈਏ, ਤੈਨੂੰ ਭਰਤੀ ਨਹੀਂ ਕਰਾ ਦਈਏ ਫੌਜ 'ਚ? ਬਾਕੀ ਆਪਾਂ ਤੁਹਾਨੂੰ ਅੰਦਰ ਜਾ ਕੇ ਵਿਖਾਉਣੇ ਆ ਪਰੇਡ।
ਤੇ ਬਾਕੀ ਮੇਰੇ ਵੀਰ ਹੁਣ ਬਲੌਗ ਵੇਖਦੇ ਆ, ਦਸਾਂ ਕੁ ਦਿਨ ਭਾਜੀ, ਵੱਧ ਤੋਂ ਵੱਧ ਦਸ ਕੁ ਦਿਨ ਹੀ ਆ, ਸ਼ਾਇਦ ਥੋੜੇ ਲੱਗਣ। ਆਪਾਂ ਹੁਣ ਬੰਦ ਦੀ ਤਿਆਰੀ ਕਰੀਏ
ਬਸ ਅੱਜ ਅਸੀਂ ਪਰੇਡ ਪਰੂਡ ਵੇਖ ਲਈ ਆ, ਹੁਣ ਅਸੀਂ ਬੰਦ ਦਿਵਾਲੇ ਆ।
ਤੇ ਪਿੱਠੂ ਲਾ ਦੇਣੇ ਰੱਬ ਨੇ। ਹੁਣ ਅਸੀਂ ਪਿੱਠੂਆਂ ਦੇ ਹੋਏ ਨਾ ਵਾ, ਵੀਹ ਵੀਹ ਕਿਲੋ ਪਿੱਠੂ ਲਾ ਜਾਣੇ ਵਾ, ਦੇ ਬੋਰੇ ਤੇ ਬੋਰਾ ਠਾ ਬੋਰਾ।
ਜੋ ਦਰਬਾਰ ਸਾਹਿਬ ਨੇ ਬੱਸ ਨਹੀਂ ਕਰਨੀ ਹੋਊਗਾ ਇੱਥੇ।
ਇਹ ਸਬ ਸਟੇਸ਼ਨ ਹੈ।
ਉਹ ਬਾਤ ਦੇ ਕੇ ਰਫਲ ਦਾ ਉੱਤੇ ਇਹਨੇ ਪਾੜਨੀਆਂ ਕੰਧਾਂ ਸਾਰੀਆਂ, ਕਤਨਾ ਬਾਤ ਦੇ ਕੇ ਉੱਤੇ ਵੇ।
ਪਾੜ ਦੂੰ ਕੰਧਾਂ ਹੈ, ਪਾੜ ਦੂੰ ਕੰਧਾਂ ਇਹਦੇ।
ਕਹਿੰਦਾ ਸੁੱਤਾ ਹੋਇਆ ਮੈਨੂੰ ਲੱਗਦਾ ਉੱਤੇ।
ਇਹ ਲਈਏ ਭੁੰਡਾ ਇੱਕ ਪਿੰਡ ਇਹਦੇ ਨਾਲ ਦੀ ਪਿੰਡ ਲਈਏ ਇੱਕ, ਉੱਥੇ ਬੰਦ ਖਿਲਾਰੀਏ ਪਿੰਡ ਖਿਲਾਰ ਲਿਆਂਦੀ ਹੋਵੇ ਨਾ ਉੱਤੇ ਫੜ ਕੇ ਚਾਚੇ ਰਾਮ ਸਾਨੂੰ ਉੱਤੇ ਭਾਇਆ ਹੋਵੇ।
ਇਹਨੇ ਕਿਹਾ ਸਾਨੂੰ ਫੜਾਇਆ ਕਿਤੇ ਮਾੜੀ ਬੰਦ ਹੀ ਕਰਾ ਲਈ ਆਪਣੇ।
ਹਾਂ, ਕਿਸ ਤਰ੍ਹਾਂ ਕਰਨੀ ਉਹਨੇ ਕਰਨਾ। ਹਾਂ,
ਇਸ ਤਰ੍ਹਾਂ ਹੀ ਸੇਵੀ ਹੁੰਦੀ ਪਰੇਡ ਆਵੇ ਹੋਵੇ ਆ ਗਏ।
ਕਿਸ ਤਰ੍ਹਾਂ
ਆਪਾਂ ਆ ਗਏ ਆ ਜ਼ੀਰੋ ਲਾਈਨ ਤੇ ਤਾਰ ਤੇ।
ਲਾਗੇ ਜਾ ਕੇ ਬਣਾਵਾਂਗੇ ਓਏ, ਲਾਗੇ ਜਾ ਕੇ ਬਣਾ ਮਾਰ ਕੇ ਬਹੁਤ ਜ਼ਿਆਦਾ ਲੈ।
ਕੀ ਆਂਦਾ ਏ? ਬਸ।
ਜਾਣਾ ਤੂੰ ਵੀ?
ਕੀ ਆਂਦਾ ਏ ਯਾਰ?
ਤੂੰ ਵੀ ਜਾ ਕਰੀ ਉਸੇ। ਝੰਡਾ ਉਤਾਰਨ ਦੀ ਰਸਮ ਹੁੰਦੇ ਹੁਣ। ਪਰੇਡ ਹੋਈ ਖਤਮ, ਹੁਣ ਝੰਡਾ ਉਤਾਰਨ ਦੀ ਰਸਮ ਹੁੰਦੀ ਆ।
ਰਿਹਾ
ਨਹੀਂ ਝੰਡਾ ਲਾਉਂਦੇ ਆ, ਲਾਉਂਦੇ ਆ।
ਹੈ ਝੰਡਾ ਇਸ ਤੋਂ ਬਾਅਦ ਚੜਾ ਦੇਣਾ ਹੋਣਾ, ਚਾੜ ਦੇਣਾ, ਲਾ ਦੇਣਾ। ਵੇਲੇ ਇਸੇ ਕੰਮ ਨੂੰ ਹੀ ਆ।
ਇਹ ਕਿਤੇ ਲਾਹੁੰਦੇ ਆ ਕਿ ਚੜਾਉਂਦੇ, ਬਸ ਇਹੋ ਕੰਮ ਇਹਨਾਂ ਨੂੰ।
ਗੋਲੀਆਂ ਗਾਲੀਆਂ ਚੱਲਦੇ ਉਦੋਂ ਆਪਣੇ ਜ਼ਹਿਰ ਸ਼ੁਰੂ ਸੁੱਟਦੇ ਤੇ ਬਾਅਦ ਝੰਡਾ ਝੁੰਡਾ ਇਹ ਲਾਤਾ ਚੜਾਤਾ ਵਾ ਹੈ।
ਹਾਂ, ਖੁਸ਼ ਆ ਹੁਣ? ਖੁਸ਼ ਆ?
ਮੈਂ ਕਿਹਾ ਨਜ਼ਾਰਾ ਬੰਨਤਾ ਇਹਨਾਂ ਨੇ। ਉਹ ਵੇ, ਉਹ ਕੌਣ ਆ ਯਾਰ ਟੋਪੀ ਵਾਲਾ? ਉਹ ਵਿਖਾ ਜ਼ੂਮ ਕਰਕੇ, ਪਾਕਿਸਤਾਨ ਚੋਂ ਕਿਹੜਾ ਵਾ ਉਹ ਸਕਰੀਨ ਤੇ ਵੇ। ਆ ਪਾਕਿਸਤਾਨ ਵਾਲੀ ਸਕਰੀਨ ਵਿਖਾ ਨਾ। ਉਹ ਇਹ ਕੌਣ ਆ ਯਾਰ? ਇਹ ਕੌਣ ਆ? ਉਹ ਗਾਲੋ
ਬੋਲੇ ਸੋ ਨਿਹਾਲ,
ਬੋਲੇ ਹੀ ਸੋਨਿਆ।
ਸਤਿ ਸ੍ਰੀ ਅਕਾਲ। ਪਰੇਡ ਹੋ ਗਈ ਸਮਾਪਤ, ਹੁਣ ਆਪਾਂ ਪਾਉਣੇ ਚੱਲੇ ਘਰਾਂ ਨੂੰ।
ਹਾਂ, ਮੈਂ ਕਿਹਾ ਗੱਲ ਜੀ ਨਹੀਂ ਬਣੀ ਹੋਣੀ ਜਿੰਨੀ ਬਣਨੀ।
ਮੁੰਡੋ ਕਿੰਨਾ ਖੁਸ਼ ਹੋਣ ਆ ਯਾਰਾ? ਹੈਂ, ਗੱਲ ਨਹੀਂ, ਉਹਨਾਂ ਦਾ ਜ਼ੋਰ ਲੱਗ ਗਿਆ, ਕਹਿੰਦਾ ਗੱਲ ਨਹੀਂ ਬਣੀ।
ਉਹਨਾਂ ਦਾ ਜ਼ੋਰ ਲੱਗ ਗਿਆ ਸਾਰਾ, ਗੱਲ ਨਹੀਂ ਬਣੀ।
ਇੱਕ ਰੀ ਲਾਲਾ ਲਾਲਾ ਕਰਾਉਂਦੇ
ਹੁਣ ਆਪਾਂ ਪਹੁੰਚ ਗਏ ਹਰੀਕੇ ਸਰਤਾਜ ਹਵੇਲੀ। ਮੁੰਡੇ ਨੂੰ ਲੱਗੀ ਭੁੱਖ, ਕਹਿੰਦਾ ਰੋਟੀ ਬਾਹਰੋਂ ਖਾਣੀ ਅੱਜ।
ਭੁੱਖ ਤੇ ਦੋ ਜਣੇ ਇੱਧਰ ਸਿਰ ਤੇ ਦਮਾਲੇ ਬੰਨ, ਡਬਲ ਦਮਾਲਾ ਕਰ ਲਿਆ ਵਾ
ਇਹ ਸਾਡੇ ਬਾਡੀਗਾਰਡ ਆ।
ਤੇ ਮੇਰੇ ਗਿਣਦੇ ਕਿੰਨੀਆਂ ਕਿੰਨੀਆਂ ਖਾਂਦੇ ਆ।
ਬਾਕੀ ਆਪਾਂ ਤੁਹਾਨੂੰ ਹੁਣ ਮਿਲਦੇ ਹਾਂ ਸਵੇਰੇ। ਆਪਾਂ ਰੋਟੀ ਪਾਣੀ ਖਾ ਕੇ ਇੱਥੋਂ ਹੁਣ ਘਰ ਨੂੰ ਚਾਲੇ ਪਾ ਕੇ ਤੇ ਬਸ ਘਰਾਂ ਨੂੰ ਗੁੱਛੀ। ਤੇ ਆਪਾਂ ਤੁਹਾਨੂੰ ਮਿਲਾਂਗੇ ਸਵੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵੇ ਫਤਿਹ।